ਅਪਰਾਧੀਆਂ ਤੇ ਨਕੇਲ ਕੱਸਣ ਲਈ ਪੂਰੀ ਤਰ੍ਹਾਂ ਨਾਲ ਪੁਲਿਸ ਮੁਸਤੈਦ ਹੋ ਚੁੱਕੀ ਹੈ। ਇਸੇ ਕੜੀ ਵਿੱਚ ਦਸੂਹਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਦੋ ਗੈਂਗਸਟਰਾਂ ਨੂੰ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕੀਤਾ ਹੈ। ਇਹਨਾਂ ਵਿੱਚੋਂ ਇੱਕ ਨੌਜਵਾਨ ਦੀ ਇੱਕ ਲੱਤ ਤੇ ਗੋਲੀ ਲੱਗੀ ਹੈ, ਜਦਕਿ ਦੂਸਰੇ ਦੀਆਂ ਦੋਨੋਂ ਲੱਤਾਂ ਤੇ ਗੋਲੀਆਂ ਲੱਗੀਆਂ ਨੇ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਵੱਡੀ ਕਾਮਯਾਬੀ ਹਾਸਲ ਕਰਨ ਤੋਂ ਬਾਅਦ ਦੱਸਿਆ ਹੈ ਕਿ ਇਹਨਾਂ ਲੁਟੇਰਿਆਂ ਦੀ petrol pump ਲੁੱਟ ਦੇ ਮਾਮਲੇ 'ਚ ਭਾਲ ਕੀਤੀ ਜਾ ਰਹੀ ਸੀ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਅਮਰਪਾਲ ਸਿੰਘ।
ਅਮਰਪਾਲ ਸਿੰਘ ਜੀ, ਕੀ ਵਾਰਦਾਤ ਹੋਈ ਰਾਤ?
ਤਾਂ ਸਰ ਮੈਂ ਆਪਣਾ ਹਿਸਾਬ ਸੂਬ ਕਰ ਰਿਹਾ ਸੀਗਾ, ਲੁਟੇਰੇ ਆਏ ਆ ਤਿੰਨ ਬਾਈਕ 'ਤੇ। ਉਹਨੇ ਪਹਿਲਾਂ ਮੈਨੇਜਰ ਨੂੰ ਫੜਿਆ, ਉਹਦੇ ਰੂਮ 'ਚ ਗਏ ਆ ਅਤੇ ਉਹ ਤੋਂ ਬਾਅਦ ਮੇਰੇ ਕੋਲ ਜੋ ਕੈਸ਼ ਸੀਗਾ ਸਾਰਾ ਲੁੱਟ ਕੇ ਲੈ ਗਏ ਆ ਅਤੇ ਉਹਨਾਂ ਕੋਲ ਤਿੰਨਾਂ ਕੋਲ ਵੈਪਨ ਸੀਗੇ। ਸਾਡੇ ਬਾਊ ਦੀ ਗੱਡੀ ਦੇ ਸ਼ੀਸ਼ੇ ਸ਼ੂਸ਼ੇ ਭੰਨੇ ਉਹਨੇ। ਇੱਕ ਗ੍ਰਾਹਕ ਆਇਆ ਤੇਲ ਲੈਣ, ਉਹਦੇ ਕੋਲ ਲੁੱਟ ਕੇ ਲੈ ਗਏ ਉਹਨੂੰ।
ਕਿਸ ਚੀਜ਼ ਤੇ ਆਏ ਸੀ ਇਹ?
ਤੇ ਉਹ ਬਾਈਕ 'ਤੇ ਸੀਗੇ ਜੀ।
ਇੱਕੋ ਬਾਈਕ ਤੇ?
ਹਾਂਜੀ, ਇੱਕੋ ਬਾਈਕ 'ਤੇ ਤਿੰਨੇ ਜਣੇ।
ਕਿੰਨੇ ਫਾਇਰ ਕੀਤੇ ਇਹਨਾਂ ਨੇ ਆ ਕੇ?
ਉਹਨੇ ਇੱਕ ਫਾਇਰ ਮਾਰਿਆ ਗੱਡੀ 'ਚ, ਗੱਡੀ ਦੇ ਸ਼ੀਸ਼ੇ ਭੰਨੇ ਉਹਨੇ ਫਾਇਰ ਮਾਰ ਕੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਪੈਟਰੋਲਿੰਗ ਹੋਣੀ ਚਾਹੀਦੀ ਆ ਕਿ ਰਾਤ ਨੂੰ 24 ਘੰਟੇ ਡਿਊਟੀ ਕਰੀਦੀ ਆ, ਪੰਪ ਖੁੱਲ੍ਹਾ ਰਹਿੰਦਾ ਆ ਕਿ ਅਸੀਂ ਆਪਣੀ ਤਸੱਲੀ ਨਾਲ ਕੰਮ ਕਰ ਸਕੀਏ ਸਕੂਨ ਨਾਲ ਬਹਿ ਕੇ।
petrol pump ਤੇ ਇੱਕ ਲੁਟੇਰਿਆਂ ਵੱਲੋਂ ਜਿਹੜੀ ਲੁੱਟ ਦੀ ਵਾਰਦਾਤ ਕੀਤੀ ਗਈ, ਕੀ ਮਾਮਲਾ ਸੀ?
ਇਹ ਸਮਾਂ ਕਰੀਬ 7:25 ਮਿੰਟ ਦਾ ਸੀ। ਸਾਨੂੰ ਫੋਨ ਆਇਆ ਵੀ ਘੁੰਮਣ ਫਿਲਿੰਗ ਸਟੇਸ਼ਨ ਜਿਹੜਾ petrol pump ਹੈਗਾ ਬੋਦਲਾ ਨੇੜੇ, ਉੱਥੇ ਕੋਈ ਤਿੰਨ ਵਿਅਕਤੀ ਆਏ ਨੇ ਮੋਟਰਸਾਈਕਲ 'ਤੇ ਅਤੇ ਉਹ ਕਰੀਬ 15-16 ਹਜ਼ਾਰ ਰੁਪਇਆ ਖੋਹ ਕਰਕੇ ਲੈ ਗਏ ਨੇ। ਮੌਕੇ 'ਤੇ ਪਹੁੰਚੇ ਅਸੀਂ, ਜਾਇਜ਼ਾ ਲਿਆ ਅਤੇ ਮੁਕੱਦਮਾ ਵੀ ਦਰਜ ਕਰ ਦਿੱਤਾ ਅਨਨੋਨ ਵਿਅਕਤੀਆਂ ਦੇ। ਜਲਦੀ ਤੋਂ ਜਲਦੀ ਇਹਨਾਂ ਮੁਲਜ਼ਮਾਂ ਨੂੰ ਫੜਿਆ ਜਾਏਗਾ ਅਤੇ ਅਰੈਸਟ ਪਾ ਕੇ ਤਾਂ ਜੇਲ੍ਹ ਭੇਜਿਆ ਜਾਏਗਾ।
ਸਰ, ਇੱਕ ਪਤਾ ਚੱਲਿਆ ਕਿ ਉਹਨਾਂ ਨੇ ਕੋਈ ਫਾਇਰ ਵਗੈਰਾ ਵੀ ਕੀਤੇ ਹੈ ਪਿਸਟਲ ਨਾਲ?
ਫਾਇਰ ਵਾਲੀ ਤਾਂ ਗੱਲ ਇੰਨੀ ਸਾਹਮਣੇ ਨਹੀਂ ਆਈ ਬਹੁਤੀ, ਨਾ ਕੋਈ ਖੋਲ ਮਿਲਿਆ ਅਤੇ ਉੱਦਾਂ ਗੱਡੀ ਦੇ ਸ਼ੀਸ਼ੇ ਭੱਜੇ ਨੇ। ਲੱਗਦਾ ਗੱਡੀ ਸੀਗੀ ਸਕਾਰਪੀਓ ਗੱਡੀ ਸੀ, ਉਹਦੇ ਸ਼ੀਸ਼ੇ ਭੱਜੇ।
ਪਰ ਜਿਹੜੇ ਕਰਮਚਾਰੀ ਉਹਨਾਂ ਦਾ ਕਹਿਣਾ ਕਿ ਗਨ ਪੁਆਇੰਟ ਕਰਕੇ ਜਿਹੜਾ ਹੈਗਾ ਵੀ ਲੁੱਟਣ ਦਾ ਜਿਹੜਾ ਇਹ ਘਟਨਾ ਵਾਪਰੀ ਹੈ ਜੀ।
ਦੇਖੋ, ਸਾਡੀ ਤਾਂ ਚੱਲਦੀ ਪਈ ਤਫਤੀਸ਼, ਆਪਾਂ ਜੋ ਤਫਤੀਸ਼ ਦੀ ਗੱਲ ਸਾਹਮਣੇ ਆਵੇਗੀ ਉਹਨੂੰ ਲਿਆਵਾਂਗੇ ਮੂਹਰੇ, ਉਹਤੇ ਜੁਰਮ 'ਚ ਵਾਧਾ ਕੀਤਾ ਜਾਵੇਗਾ।